ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਏਕੇ ਟੈਕਸ ਦੀ ਆਪਾਂ ਬਲੈਕਬੇਰੀ ਮੈਚਿੰਗ ਲੈ ਕੇ ਆਏ ਹਾਂ। winter collection ਆ ਇਹ, ਸਰਦੀਆਂ ਵਾਲੇ ਸੂਟ ਨੇ। ਦੇਖੋ ਜੀ, ਆਲ ਓਵਰ ਸੂਟ ਵੀ ਨੇ ਤੇ ਫਿਲਹਾਲ ਇਹ ਜਿਹੜੇ ਤੁਹਾਨੂੰ ਦਿਖਾ ਰਹੇ ਆ ਮੈਚਿੰਗ ਸੂਟ ਨੇ। ਜਿਹੜੀ ਬਾਟਮ ਹੋਏਗੀ ਜੀ ਸੈਲਫ ਪ੍ਰਿੰਟ ਦੀ ਹੋਏਗੀ। ਫੈਬਰਿਕ A one fabric ਹੁੰਦਾ, ਮਤਲਬ ਕੋਈ ਕੰਪਲੇਨ ਨਹੀਂ ਹੈ ਹੁੰਦੀ ਇਸ ਫੈਬਰਿਕ ਦੀ। ਵਿਦਆਊਟ ਦੁਪੱਟਾ ਹੁੰਦੇ ਨੇ ਇਹ ਵਾਲੇ ਸੂਟ।
ਆਪਣੇ ਦੇ ਦੇ।
ਕਲਰ ਦੇਖੋ ਜੀ ਤੁਸੀਂ, ਕਲਰ ਸਾਰੇ ਹੀ ਬਹੁਤ ਜ਼ਿਆਦਾ ਪਿਆਰੇ ਨੇ।
ਨਿਗਾਹ ਮਾਰਨਾ ਥੱਲੇ ਥੱਲੇ ਥੋੜੀ ਇੱਥੇ।
ਤੇ ਨੈਕਸਟ ਆਪਾਂ ਦਿਖਾਉਂਦੇ ਆ ਜੀ ਆਲ ਓਵਰ ਦੇ ਵਿੱਚ। ਤੇ ਆ ਹੈਗੇ ਨੇ ਜੀ ਆਲ ਓਵਰ ਦੇ ਵਿੱਚ ਛੇ ਸੌ ਪੰਜਾਹ, ਛੇ ਸੌ ਪੰਜਾਹ ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ। ਤੁਸੀਂ ਜਲਦੀ ਜਲਦੀ ਸਾਨੂੰ ਡੀਐਮ ਕਰ ਸਕਦੇ ਹੋ, ਨੰਬਰ ਨੀਚੇ ਮੈਂਸ਼ਨ ਕੀਤਾ ਹੋਇਆ ਜੀ। ਤੇ ਪੁਰਾਣੀਆਂ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।